ਜੀ ਮਿੱਤਰੋ, ਪਹੁੰਚ ਚੁੱਕੇ ਆਪਾਂ ਹੁਣ ਖੇਤ। ਤੇ ਮਿੱਤਰੋ, ਅੱਜ ਪਾ ਰਹੇ ਸੀ ਰੇਹ, ਤੇ ਉਤੋਂ ਮੌਸਮ ਵੀ ਗੜਬੜ ਜਿਹਾ ਲੱਗਦਾ, ਤੇ ਚਲੋ ਕੋਈ ਨਹੀਂ। ਤੇ ਪਾ ਰਹੇ ਆ, ਸਵੇਰ ਦੇ ਬੰਦੇ ਲਾਏ ਹੋਏ ਆ ਆਪਣੇ। ਤੇ ਇਹ ਮਿੱਤਰੋ ਤੀਹ ਦਿਨਾਂ ਦਾ ਹੋ ਗਿਆ, ਅੱਜ ਚੌਵੀਵਾਂ ਦਿਨ ਆ। ਇਹ ਹੈਗਾ ਤੇ ਦੂਜਾ ਰੇਹ। ਬਾਕੀ ਗਰੋਥ ਚੈੱਕ ਕਰ ਲਓ, ਝੋਨਾ ਬੁੱਝਾ ਬਾਜਾ ਪੂਰਾ ਵਧੀਆ ਮਾਰਿਆ ਆ, ਐਨ ਓਕੇ ਦੀ ਰਿਪੋਰਟ ਆ ਕੰਮ। ਤੇ ਪਹਿਲਾਂ ਆਪਾਂ ਮੇਰੇ ਹਿਸਾਬ ਨਾਲ ਨੌਵੇਂ ਦਸਵੇਂ ਦਿਨਾਂ ਤੇ ਪਾਇਆ ਸੀ ਰੇ ਜੈਂਕਰ ਲਾ ਕੇ, ਪੰਜ ਕਿਲੋ ਕਿੱਲੇ ਦਾ ਜੈਂਕ ਪਾਇਆ ਸੀ। ਤੇ ਅੱਜ ਫਿਰ ਚੌਵੀਵੇਂ ਦਿਨ ਆਪਾਂ ਰੇ ਚੱਕਤਾ। ਸਿੰਪਲ ਯੂਰੀਆ ਬਿਨਾਂ ਕੁਛ ਲਾਏ ਚੱਲ ਰਿਹਾ। ਮੇਰਾ ਕੰਮ ਇੱਥੇ ਹੁਣ ਬੋਰੀਆਂ ਚ ਚੜਾਉਂਗੇ ਪਾਣਾ, ਉਧਰ ਦੀਪ ਦਾ ਕੰਮ ਹੈਗਾ ਚੜਾਉਂਗੇ ਸਪਲਾਈ ਕਰਨਾ। ਜੇ ਉਹ ਤੋਂ ਨਹੀਂ ਪਾਇਆ ਜਾਂਦਾ, ਫਿਰ ਆਪ ਵੀ ਨਾ ਖਿਲਾਰਨ ਲੱਗ ਜਾਂਦਾ। ਤੇ ਆ ਜਾਓ ਫਿਰ ਨੈਕਸਟ ਚੜੂੰਗਾ ਭਰੀਏ। ਆਈ ਕੀ ਬਾਤ ਹੈ। ਚਲੋ ਇਹ ਰੇ ਯਾਰ ਮੋਟਾ ਆ, ਦੋ ਤਰ੍ਹਾਂ ਦਾ ਰੇਹ ਨਿਕਲਿਆ, ਇੱਕ ਰੇਹ ਬਰੀਕ ਨਿਕਲਿਆ, ਇੱਕ ਮੋਟਾ ਨਿਕਲਿਆ, ਪਤਾ ਨਹੀਂ ਕੀ ਚੱਕਰ ਆ। ਜਿੱਥੋਂ ਤੱਕ ਮੈਂ ਸੁਣਿਆ ਕਹਿੰਦੇ ਬਰੀਕ ਰੇਹ ਵਧੀਆ ਹੁੰਦਾ। ਤੁਸੀਂ ਵੀ ਕਮੈਂਟ ਕਰੋ ਭਈ ਬਰੀਕ ਰੇਹ ਵਧੀਆ ਹੁੰਦਾ ਕਿ ਮੋਟਾ। ਕੀ ਕਹਿੰਦੇ ਹੁਣ ਬੋਰੀਆਂ ਬੋਰੀਆਂ ਆਪਾਂ ਖੋਲਤੀਆਂ, ਹੁਣ ਕਹਿੰਦੇ ਇਹ ਕੀ ਲਿਆਓ, ਰੋਟੀ ਲੈ ਕੇ ਆਓ। ਵਾਹ, ਆ ਗਈ ਰੋਟੀ ਵੀ ਆ ਗਈ, ਨਾਲ ਕਹਿੰਦੇ ਲੱਸੀ ਸਪਲਾਈ ਕਰੋ, ਫੇਰ ਜਾ ਕੇ ਸਰੀਰ ਕਹਿਣੇ ਚ ਹੋਣਾ ਹੈ। ਠੀਕ ਹੈ, ਚਲੋ ਫਿਰ ਮੈਂ ਉਧਰਲੀ ਬੋਰੀ ਖੋਲਦਾ ਤੇ ਜਾਣਾ, ਤੁਹਾਡੀ ਰੋਟੀ ਰੋਟੀ ਲੈ ਕੇ ਆਉਣਾ। ਆ ਜਾਓ।